ਆਓ ਕਿੱਥੋਂ ਕੋਈ ਕਰੂਗਾ ਮੁਕਾਬਲੇ, ਗੱਲ ਪੱਥਰ ਤੇ ਲੀਕ ਮੇਰੀ ਲਿਖ ਓਏ। ਹੋ ਤੁਸੀਂ ਲੋਕਾਂ ਨਾਲ ਵੀ ਵੀ ਗਾਣੇ ਕੱਢਦੇ ਆ, ਤੁਹਾਡੇ ਵੀਹਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, ਐਪਲ ਜੋ ਕਿ ਦੁਨੀਆ ਦੀ ਮੰਨੀ ਪਰਮੰਨੀ ਕੰਪਨੀ ਹੈ, ਉਸਨੇ ਹਾਲ ਹੀ 'ਚ ਆਪਣੀ ਇੱਕ ਵਾਚ ਲਾਂਚ ਕੀਤੀ ਹੈ ਅਤੇ ਮਾਣ ਵਾਲੀ ਗੱਲ ਇਹ ਹੈ ਕਿ ਉਸ ਵਾਚ ਵਿੱਚ ਉਹਨਾਂ ਨੇ ਸਿਰਫ ਇੱਕ ਹੀ ਪੰਜਾਬੀ ਗਾਣਾ ਪਾਇਆ ਹੈ ਜੋ ਕਿ ਇਨਬਿਲਟ ਹੈ। ਦੋਸਤੋ, ਉਸ ਗਾਣੇ ਦਾ ਨਾਮ ਹੈ ਲੈਜੈਂਡ ਅਤੇ ਇਹ sidhu moosewala ਦੁਆਰਾ ਗਾਇਆ ਗਿਆ ਹੈ।
ਮੁੰਡਿਓ, ਹੁਣ ਮੈਂ ਕੀ ਦੱਸਾਂ ਤੇ ਕੀ ਨਾਂ ਲਵਾਂ ਤੇ ਕਿਹੜੇ ਗਾਣੇ ਦਾ ਲਵਾਂ। ਇੱਕੋ ਹੀ ਗੱਲ ਹੈ, ਐਪਲ ਨੇ ਆਪਣੀ ਨਵੀਂ ਸੀਰੀਜ਼ ਵਾਚ ਦੀ ਲਾਂਚ ਕੀਤੀ ਹੈ ਐਪਲ ਨੇ, ਉਹਦੇ 'ਚ ਇੱਕੋ ਹੀ ਪੰਜਾਬੀ ਬੰਦੇ ਦਾ ਗਾਣਾ ਇਨਬਿਲਟ ਹੈ, ਉਹ one and only Sidhu Moosewala.
ਆਓ ਕਿੱਥੋਂ ਕੋਈ ਕਰੂਗਾ ਮੁਕਾਬਲੇ, ਗੱਲ ਪੱਥਰ ਤੇ ਲੀਕ ਮੇਰੀ ਲਿਖ ਓਏ। ਹੋ ਤੁਸੀਂ ਲੋਕਾਂ ਨਾਲ ਵੀ ਵੀ ਗਾਣੇ ਕੱਢਦੇ ਆ।
ਦੋਸਤੋ, ਤੁਹਾਡੇ ਕੋਲ ਐਪਲ ਦੇ ਫੋਨ ਦਾ ਕਿਹੜਾ ਮਾਡਲ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਲਈ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ 'ਚ। ਤੇ ਇਦਾਂ ਦੀ ਹੋਰ ਮਜ਼ੇਦਾਰ ਵੀਡੀਓ ਲਈ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਸਾਜ਼ਿਸ਼ਾਂ ਦੇ ਨਾਲ ਸਾਲੇ ਚਾਹੁੰਦੇ ਆ ਹਰਾਉਣਾ, ਤੁਸੀਂ ਭੁੱਲ ਜਾਓ, ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜਾਓ ਇਹ ਦਿਨ।